ਤਿੰਨੋਂ ਖੇਤੀ ਕਾਨੂੰਨ ਰੱਦ ਕਰਵਾਉਣ ਲਈ ਕਿਸਾਨ ਦਿੱਲੀ ਬਾਰਡਰ ਤੇ ਡਟੇ ਹੋਏ ਨੇ ਤੇ ਦਾ ਰਿਲਾਇੰਸ ਦੇ ਪ੍ਰੋਡਕਟਸ ਦਾ ਵਿਰੋਧ ਵੀ ਜਾਰੀ ਹੈ। ਜੀਓ ਦੇ ਟਾਵਰਸ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ ਤੇ ਕਿਸਾਨ ਅੰਦੋਲਨ ਵਿਚਕਾਰ ਪਹਿਲੀ ਵਾਰ ਰਿਲਾਇੰਸ ਦਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਤਿੰਨੋਂ ਖੇਤੀ ਕਾਨੂੰਨਾਂ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹ ਕਾਨੂੰਨ ਕਿਸੇ ਵੀ ਤਰੀਕੇ ਨਾਲ ਕੰਪਨੀ ਨੂੰ ਫਾਇਦਾ ਨਹੀਂ ਪਹੁੰਚਾਉਂਦੇ। ਰਿਲਾਇੰਸ ਦਾ ਪੂਰਾ ਸਟੇਟਮੈਂਟ ਤੁਸੀਂ ਵੀ ਦੇਖੋ। ਰਿਲਾਇੰਸ ਇੰਡਸਟਰੀਜ਼ ਲਿਮਟਿਡ, ਰਿਲਾਇੰਸ ਰਿਟੇਲ ਲਿਮਟਿਡ, ਰਿਲਾਇੰਸ ਜੀਓ ਇੰਫੋਕੌਮ ਲਿਮਟਿਡ ਤੇ ਰਿਲਾਇੰਸ ਨਾਲ ਜੁੜੀ ਕੋਈ ਵੀ ਹੋਰ ਕੰਪਨੀ ਨਾ ਤਾਂ ਕਾਰਪੋਰੇਟ ਜਾਂ ਕੰਟਰੈਕਟ ਫਾਰਮਿੰਗ ਕਰਦੀ ਹੈ ਤੇ ਨਾ ਹੀ ਕਰਵਾਉਂਦੀ ਹੈ ਤੇ ਨਾ ਹੀ ਭਵਿੱਖ 'ਚ ਇਸ ਬਿਜ਼ਨਸ 'ਚ ਉਤਰਨ ਦੀ ਕੰਪਨੀ ਦੀ ਕੋਈ ਯੋਜਨਾ ਹੈ। ਕਾਰਪੋਰੇਟ ਜਾਂ ਕੰਟਰੈਕਟ ਖੇਤੀ ਤਹਿਤ ਰਿਲਾਇੰਸ ਜਾਂ ਰਿਲਾਇੰਸ ਦੀ ਸਹਾਇਕ ਕਿਸੇ ਵੀ ਕੰਪਨੀ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ ਖੇਤੀ ਦੀ ਕੋਈ ਵੀ ਜ਼ਮੀਨ ਹਰਿਆਣਾ, ਪੰਜਾਬ ਤੇ ਦੇਸ਼ ਦੇ ਕਿਸੇ ਦੂਜੇ ਸੂਬੇ 'ਚ ਨਹੀਂ ਖਰੀਦੀ ਤੇ ਨਾ ਹੀ ਭਵਿੱਖ 'ਚ ਅਜਿਹਾ ਕਰਨ ਦੀ ਕੋਈ ਸਾਡੀ ਯੋਜਨਾ ਹੈ। ਭਾਰਤ 'ਚ ਸੰਗਠਿਤ ਖੁਦਰਾ ਵਪਾਰ 'ਚ ਰਿਲਾਇੰਸ ਰਿਟੇਲ ਇੱਕ ਮੋਹਰੀ ਕੰਪਨੀ ਹੈ। ਇਹ ਦੇਸ਼ 'ਚ ਦੂਜੀਆਂ ਕੰਪਨੀਆਂ ਤੇ ਨਿਰਮਾਤਾਵਾਂ ਦੇ ਵੱਖਰੇ ਬ੍ਰਾਂਡ ਦੇ ਅਨਾਜ, ਦਾਲਾਂ, ਫਲ, ਸਬਜ਼ੀਆਂ ਤੇ ਰੋਜ਼ ਦੇ ਜ਼ਰੂਰਤਾਂ ਦਾ ਸਮਾਨ, ਕੱਪੜੇ, ਦਵਾਈਆਂ, ਇਲੈਕਟ੍ਰੋਨਿਕ ਵਸਤਾਂ ਸਣੇ ਸਾਰੀਆਂ ਸ਼੍ਰੇਣੀਆਂ ਦੇ ਉਤਪਾਦਾਂ ਨੂੰ ਵੇਚਦੀ ਹੈ। ਇਹ ਕਿਸਾਨਾਂ ਤੋਂ ਸਿੱਧਾ ਅਨਾਜ ਨਹੀਂ ਖਰੀਦਦੀ। ਕਿਸਾਨਾਂ ਤੋਂ ਮਨਮਰਜ਼ੀ ਦਾ ਲਾਭ ਲੈਣ ਲਈ ਕੰਪਨੀ ਨੇ ਕਦੇ ਵੀ ਲੰਬੀ ਮਿਆਦ ਦੇ ਖਰੀਦ ਸਮਝੌਤੇ ਨਹੀਂ ਕੀਤੇ ਤੇ ਨਾ ਹੀ ਕਦੀ ਐਸਾ ਚਾਹਿਆ ਕਿ ਸਪਲਾਇਰ ਕਦੀ ਵੀ ਕਿਸਾਨਾਂ ਤੋਂ ਮਿਹਨਤਾਨਾ ਮੁੱਲ ਤੋਂ ਘੱਟ ਤੇ ਮਾਲ ਖਰੀਦਣ ਤੇ ਨਾ ਹੀ ਅਜਿਹਾ ਕਦੇ ਹੋਵੇਗਾ। 130 ਕਰੋੜ ਭਾਰਤੀਆਂ ਦਾ ਢਿੱਡ ਭਰਨ ਵਾਲੇ ਕਿਸਾਨ ਅੰਨਦਾਤਾ ਹੈ ਤੇ ਉਹਨਾਂ ਦਾ ਅਸੀਂ ਸਨਮਾਨ ਕਰਦੇ ਹਾਂ। ਰਿਲਾਇੰਸ ਤੇ ਉਸ ਦੇ ਸਹਿਯੋਗੀ ਕਿਸਾਨ ਨੂੰ ਖੁਸ਼ਹਾਲ ਬਣਾਉਣ ਲਈ ਵਚਨਬੱਧ ਹਨ।